ਕਿ ਜਿਹੜੀ AtishiMarlena ਹੈ, AamAadmiParty the leader of opposition Delhi Vidhan Sabha ਦੇ ਵਿੱਚ, ਉਸਨੇ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਜਿਹੜੇ ਸੀਗੇ ਅਪਸ਼ਬਦ ਬੋਲੇ। ਉਹ ਸ਼ਬਦ ਮੈਂ ਇੱਥੇ ਰਿਪੀਟ ਨਹੀਂ ਕਰ ਸਕਦਾ ਕਿਉਂਕਿ ਬਹਿਸ ਹੋ ਰਹੀ ਸੀ ਦਿੱਲੀ ਅਸੈਂਬਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਦੇ ਸ਼ਹਾਦਤ ਦਿਵਸ ਤੇ, ਤੇ AtishiMarlena ਬਹੁਤ ਸ਼ੋਰ ਮਚਾ ਰਹੀ ਸੀ, ਮਾਈਕ ਤੋਂ ਬਗੈਰ ਬੋਲ ਰਹੀ ਸੀ ਕਿ ਤੁਸੀਂ ਪੋਲਿਊਸ਼ਨ ਤੇ ਦਿੱਲੀ ਦੀ ਬਹਿਸ ਕਰਾਓ। ਦੁਬਾਰਾ ਦੁਬਾਰਾ ਕਹਿ ਰਹੀ ਸੀ ਕਿ ਪੋਲਿਊਸ਼ਨ ਤੇ ਬਹਿਸ ਕਰਾਓ, ਪੋਲਿਊਸ਼ਨ ਤੇ ਬਹਿਸ ਕਰਾਓ। ਉਹਨੇ ਫਿਰ ਇੱਕ ਲਫ਼ਜ਼ ਵਿੱਚ ਵਰਤ ਲਿਆ ਕਿ ਕੁੱਤੋਂ ਕਾ ਸਨਮਾਨ। ਤੁਸੀਂ ਮਤਲਬ ਜਿਹੜੀ ਪਿਛਲੇ ਦਿਨਾਂ 'ਚ ਕੋਈ ਦਿੱਲੀ 'ਚ ਕੰਟਰੋਵਰਸੀ ਉੱਠੀ ਸੀ ਕਿ ਟੀਚਰਸ ਦੀ ਡਿਊਟੀ ਕੋਈ ਲੱਗੀ ਕਿ ਨਹੀਂ ਲੱਗੀ, ਮੈਨੂੰ ਨਹੀਂ ਪਤਾ, ਪਰ ਉਹਨੇ ਬੋਲਦੇ ਬੋਲਦੀ ਨੇ ਇਹ ਸ਼ਬਦ ਵਰਤ ਲਏ ਕਿ ਕੁੱਤੋਂ ਕਾ ਸਨਮਾਨ, ਫਿਰ ਮੈਂ ਅਗਲੀ ਗੱਲ ਨਹੀਂ ਕਹਿ ਸਕਦਾ। ਤੇ ਉਸ ਤੇ ਬਹੁਤ ਸ਼ੋਰ ਮਚਿਆ, ਬਵਾਲ ਉੱਠਿਆ। ਉੱਠਣਾ ਸੀਗਾ ਕਿਉਂਕਿ ਉੱਥੇ ਦਿੱਲੀ ਦੇ ਵਿਧਾਨ ਸਭਾ ਦੇ ਵਿੱਚ ਸਿੱਖ ਮੈਂਬਰ ਵੀ ਬੈਠੇ ਨੇ। ਮਨਜਿੰਦਰ ਸਿੰਘ ਸਰਸਾ ਨੇ ਇਮੀਡੀਏਟਲੀ ਉੱਠ ਕੇ ਕਿਹਾ ਕਿ ਇਸ ਨੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਦਾ ਅਪਮਾਨ ਕੀਤਾ। ਇਹ ਗੱਲ ਦਿੱਲੀ ਵਿਧਾਨ ਸਭਾ ਦੀ ਜਿਹੜੀ ਰਿਕਾਰਡ ਪ੍ਰੋਸੀਡਿੰਗਸ ਆ, ਜਿੱਥੇ ਬੈਠੇ ਹੁੰਦੇ ਨੇ ਰਿਕਾਰਡਰਸ ਬੈਠੇ ਨੇ ਔਰ ਉੱਥੇ live ਪ੍ਰੋਸੀਡਿੰਗਸ ਚੱਲ ਰਹੀਆਂ, ਕੈਮਰਾਜ਼ ਲੱਗੇ ਨੇ, ਉਹਦੇ ਵਿੱਚ ਰਿਕਾਰਡ ਹੋ ਗਈ। ਔਰ ਉਸ ਤੋਂ ਬਾਅਦ ਸਾਰੇ ਦੇਸ਼ ਵਿੱਚ ਸ਼ੋਰ ਮਚਿਆ, ਪੰਜਾਬ ਦੇ ਵਿੱਚ ਵੀ ਇਹ ਗੱਲ ਦਾ ਰਿਐਕਸ਼ਨ ਬਹੁਤ ਜ਼ਬਰਦਸਤ ਆਇਆ। ਉਹ ਜਿਹੜੀ ਵੀਡੀਓ ਸੀਗੀ AtishiMarlena ਦੀ, ਉਹ ਦਿੱਲੀ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਦਾ ਹਿੱਸਾ ਸੀ। ਉਹ ਜਦੋਂ ਵੀਡੀਓ ਦਿੱਲੀ ਵਿਧਾਨ ਸਭਾ ਚੋਂ ਬਾਹਰ ਨਿਕਲੀ ਤਾਂ ਉਸ ਨੂੰ ਮੈਂ ਵੀ ਸ਼ੇਅਰ ਕੀਤਾ ਆਪਣੇ ਪੇਜ ਦੇ ਉੱਤੇ, ਸੋਸ਼ਲ ਮੀਡੀਆ ਤੇ, Facebook। ਸਾਹਿਬਾਨ ਦੀ ਤੋਹੀਨ ਕੀਤੀ ਆ ਤੇ AtishiMarlena ਦੇ ਖਿਲਾਫ ਕੇਜਰੀਵਾਲ ਨੂੰ ਐਕਸ਼ਨ ਲੈਣਾ ਚਾਹੀਦਾ, ਇਹਨੂੰ ਆਪਣੀ ਪਾਰਟੀ ਚੋਂ ਹਟਾਉਣਾ ਚਾਹੀਦਾ, ਇਹਦਾ ਅਸਤੀਫਾ ਲੈਣਾ ਚਾਹੀਦਾ ਔਰ AtishiMarlena ਨੂੰ ਇਸ ਇਹਨਾਂ ਅਪਸ਼ਬਦਾਂ ਵਾਸਤੇ ਜਨਤਕ ਮਾਫੀ ਮੰਗਣੀ ਚਾਹੀਦੀ ਆ। ਅਸੀਂ ਆਪਣੇ ਤੇ ਸ਼ੇਅਰ ਕੀਤੀ, ਮੇਰੇ ਨਾਲ ਹੋਰ ਨਾ ਜਿਹੜੇ ਆਪੋਜੀਸ਼ਨ ਦੇ ਲੀਡਰ ਸੀ ਪੰਜਾਬ ਦੇ ਵਿੱਚ, ਐਕਟਿਵਿਸਟ ਸੀਗੇ, ਉਹਨਾਂ ਨੇ ਵੀ ਸ਼ੇਅਰ ਕੀਤੀ। ਹੁਣ ਔਰ ਜਦੋਂ ਕੱਲ ਬਹਿਸ ਹੋਈ ਵਿਧਾਨ ਸਭਾ ਦੇ ਵਿੱਚ ਪੋਲਿਊਸ਼ਨ ਤੇ, ਜਿਹਦੇ ਤੇ ਰੌਲਾ ਪਾ ਰਹੀ ਸੀ ਗਲਾ ਪਾੜ ਪਾੜ ਕੇ ਕਿ ਪੋਲਿਊਸ਼ਨ ਤੇ ਬਹਿਸ ਕਰਾਓ, AtishiMarlena ਦਿੱਲੀ ਦੀ ਵਿਧਾਨ ਸਭਾ 'ਚ ਹੈ ਹੀ ਨਹੀਂ ਸੀਗੀ। ਲੇਕਿਨ ਇਸ ਤੋਂ ਵੀ ਹਟ ਕੇ ਜਿਹੜੀ ਸਭ ਤੋਂ ਕੋਝੀ ਹਰਕਤ ਕੀਤੀ ਝਾੜੂ ਦੀ ਸਰਕਾਰ ਨੇ, ਕੇਜਰੀਵਾਲ ਨੇ, ਭਗਵੰਤ ਮਾਨ ਨੇ, ਕਿ AtishiMarlena ਖਿਲਾਫ ਤਾਂ ਕੋਈ ਐਕਸ਼ਨ ਲਿਆ ਨਹੀਂ, ਉਹਨੂੰ ਤਾਂ ਬਾਇੱਜ਼ਤ ਬਰੀ ਕਰ ਦਿੱਤਾ ਇਹ ਕਹਿ ਕੇ ਕਿ ਜੀ ਇਹ ਵੀਡੀਓ ਜਿਹੜੀ ਡਾਕਟਰਡ ਹੈ ਔਰ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ। ਤੇ ਉਲਟਾ ਜਲੰਧਰ ਦੇ ਵਿੱਚ ਇੱਕ ਫਰਜ਼ੀ ਕੰਪਲੇਂਟ ਕੋ ਇਕਬਾਲ ਸਿੰਘ ਖੜਾ ਕਰਕੇ, ਆਪਣੀ ਪਾਰਟੀ ਦਾ ਬੰਦਾ, ਤੇ ਕਮਿਸ਼ਨਰ ਪੁਲਿਸ ਕੋਲੋਂ ਹੁਕਮ ਦਵਾਤੇ ਕਿ ਜਿਹੜੇ ਲੋਕਾਂ ਨੇ ਇਹਦੀ ਵੀਡੀਓ ਸ਼ੇਅਰ ਕੀਤੀ ਸਿਲੈਕਟਿਵਲੀ, ਉਹਨਾਂ ਤੇ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਜਾਵੇ I T act ਦੇ ਤਹਿਤ। ਔਰ ਪਰਸੋਂ ਰਾਤ ਬਹੁਤ ਪ੍ਰੈਸ਼ਰ ਪਾ ਕੇ ਪਤਾ ਲੱਗਿਆ ਕਿ ਕਮਿਸ਼ਨਰ ਪੁਲਿਸ ਮੰਨਦੀ ਨਹੀਂ ਸੀ, ਬੀਬੀ ਆ ਉੱਥੇ ਲੇਡੀ, ਉਹ ਕਹਿ ਰਹੀ ਸੀ ਕਿ ਗਲਤ ਆ ਕਿਉਂਕਿ ਇਹ ਪ੍ਰਾਪਰਟੀ ਦਿੱਲੀ ਵਿਧਾਨ ਸਭਾ ਦੀ ਹੈ ਵੀਡੀਓ, ਅਗਰ ਆਪਾਂ ਇੱਥੇ ਪਰਚਾ ਦਰਜ ਕਰਾਂਗੇ ਤੇ ਇਹ ਆਪਣੇ ਤੇ ਰਿਬਾਉਂਡ ਕਰੂਗੀ। ਨਹੀਂ ਮੰਨੇ, ਜੋ ਇਹਨਾਂ ਦੀ ਆਦਤ ਆ, ਤੇ ਇਹਨਾਂ ਨੇ ਇੱਕ ਐਫ ਆਈ ਆਰ ਦਰਜ ਕਰਤੀ। ਪੂਰੀ ਪੁਖਤਾ ਜਾਣਕਾਰੀ ਨਾਲ ਕਹਿ ਰਿਹਾ, ਦਾਅਵੇ ਨਾਲ ਕਿ ਉਹ ਚਾਰ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ। ਇੱਕ ਕੋਈ ਦਿੱਲੀ ਦਾ ਮਿਨਿਸਟਰ ਹੈ, ਇੱਕ ਮੇਰੇ ਖਿਲਾਫ ਦਰਜ ਕਰਤੀ, ਇੱਕ ਪ੍ਰਗਟ ਸਿੰਘ ਐਮਐਲਏ Congress ਦੇ ਖਿਲਾਫ ਦਰਜ ਕਰਤੀ ਤੇ ਇੱਕ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇਹ ਐਫ ਆਈ ਆਰ ਦਰਜ ਕਰ ਦਿੱਤੀ। ਇਹ ਤਾਂ ਹੁਣ ਗੱਲ ਹੋ ਗਈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ, ਮਤਲਬ ਨਾਲੇ ਚਲਾਕ ਤੇ ਨਾਲੇ ਚਤੁਰ, ਕੀ ਕਹਿੰਦੇ ਹੁੰਦੇ, ਚੋਰ ਤੇ ਚਤੁਰ, ਦੋ ਗੱਲਾਂ ਨਹੀਂ ਨਾ ਹੋ ਸਕਦੀਆਂ। ਔਰ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਸੁਭਾਵਕ ਹੈ ਕਿ ਹੋਣਾ ਸੀ ਕਿ ਕੱਲ ਜਦੋਂ ਦਿੱਲੀ ਵਿਧਾਨ ਸਭਾ 'ਚ ਖਬਰ ਪਹੁੰਚੀ ਕਿ ਉਹਨਾਂ ਦੇ ਮਿਨਿਸਟਰ ਦੇ ਖਿਲਾਫ ਤੇ ਕੁਝ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਜਲੰਧਰ ਕਮਿਸ਼ਨਰ ਪੁਲਿਸ ਵੱਲੋਂ, ਉਹਨਾਂ ਨੇ ਇੱਕ ਉੱਥੇ ਮਤਾ ਪਾਸ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਕਮਿਸ਼ਨਰ ਪੁਲਿਸ ਨੂੰ ਬ੍ਰੀਚ ਆਫ ਪ੍ਰਿਵਿਲੇਜ the notice ਦੇਣ ਲੱਗੇ ਹਾਂ, ਅਸੀਂ ਉਹਨੂੰ ਇੱਥੇ ਤਲਬ ਕਰਾਂਗੇ ਦਿੱਲੀ ਵਿਧਾਨ ਸਭਾ ਦੇ ਵਿੱਚ ਔਰ ਅਸੀਂ ਉਹਨੂੰ ਪੁੱਛਾਂਗੇ ਕਿ ਤੂੰ ਜਿਹੜੀ ਇੱਕ ਵੀਡੀਓ ਦਿੱਲੀ ਵਿਧਾਨ ਸਭਾ 'ਚ ਰਿਕਾਰਡ ਹੋਈ, ਜਿਹੜੀ ਕਿ ਸਾਡੀ ਪ੍ਰਾਪਰਟੀ ਹੈ, ਜਿਹੜੀ ਕਿ ਉੱਥੇ ਰਿਕਾਰਡਰਸ ਨੇ ਹਰ ਲਫ਼ਜ਼ ਰਿਕਾਰਡ ਕੀਤਾ, ਤੇ ਤੁਸੀਂ ਸਾਡੀ ਪ੍ਰਾਪਰਟੀ ਤੇ ਸਾਡੀ ਵੀਡੀਓ ਦੇ ਉੱਤੇ ਤੁਸੀਂ ਜਲੰਧਰ ਵਿੱਚ ਕਿਵੇਂ ਪਰਚਾ ਦਰਜ ਕਰਦਾ, ਤੁਹਾਡਾ ਤਾਂ ਕੋਈ ਡੋਮੇਨ ਹੀ ਨਹੀਂ ਸੀਗਾ। ਔਰ ਇਸ ਦੌਰਾਨ ਸਪੀਕਰ ਦਿੱਲੀ ਅਸੈਂਬਲੀ ਨੇ AtishiMarlena ਨੂੰ ਇੱਕ ਪ੍ਰਿਵਿਲੇਜ ਨੋਟਿਸ ਅਲੱਗ ਤੌਰ ਤੇ ਕੱਢਿਆ ਹੋਇਆ, ਪੰਦਰਾਂ ਦਿਨ 'ਚ ਤੂੰ ਆਪਣਾ ਜਵਾਬ ਦੇ ਕਿ ਤੂੰ ਜਿਹੜੇ ਅਪਸ਼ਬਦ ਬੋਲੇ ਗੁਰੂ ਸਾਹਿਬ ਬਾਰੇ, ਇਹਦੇ ਬਾਰੇ ਤੇਰਾ ਕੀ ਜਵਾਬ ਹੈਗਾ, ਆਪਣੀ ਸਫਾਈ ਦੇ ਆਣ ਕੇ ਵਿਧਾਨ ਸਭਾ ਦੇ ਵਿੱਚ। ਤੇ ਨਾਲ ਦਿੱਲੀ ਵਾਲੀ ਜਿਹੜੀ ਰਿਕਾਰਡਡ ਵੀਡੀਓ ਹੈ ਵਿਧਾਨ ਸਭਾ ਦੀ, ਉਹਨੂੰ ਇੱਕ ਫੋਰੈਂਸਿਕ ਲੈਬ ਦੀ ਜਾਂਚ ਵਾਸਤੇ ਉਹਨਾਂ ਨੇ ਦਿੱਲੀ ਵਿੱਚ ਕਿਸੇ ਨੂੰ ਭੇਜੀ ਹੋਈ ਤੇ ਪੰਦਰਾਂ ਦਿਨ ਦਾ ਟਾਈਮ ਪ੍ਰੋਬੇਬਲੀ ਇਸ ਲਈ ਮਿੱਥਿਆ। ਲੇਕਿਨ ਸਾਡੇ ਪੰਜਾਬ ਦੇ ਵਿੱਚ ਲਾਈਟਨਿੰਗ ਸਪੀਡ ਤੇ, ਲਾਈਟਨਿੰਗ ਕਹਿੰਦੇ ਨੇ ਕਿ ਜਿਵੇਂ ਬੱਦਲ, ਜਿਵੇਂ ਬਿਜਲੀ ਚਮਕਦੀ ਆ ਅਸਮਾਨ ਦੇ ਵਿੱਚ, ਕਿਹੜੇ ਵੇਲੇ ਇਹਨਾਂ ਨੇ ਵੀਡੀਓ ਲਿਆਂਦੀ ਹੋਊਗੀ, ਕਿਹੜੇ ਵੇਲੇ ਇਹਨਾਂ ਨੇ ਫੋਰੈਂਸਿਕ ਲੈਬ ਪੰਜਾਬ ਦੀ ਮੋਹਾਲੀ ਨੂੰ ਭੇਜੀ ਹੋਊਗੀ ਤੇ ਕਿਹੜੇ ਵੇਲੇ ਉਹਦੀ ਰਿਪੋਰਟ ਲੈ ਕੇ ਤੇ ਕਹਿ ਦਿੱਤਾ ਜੀ ਕਿ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ, ਜਿਵੇਂ ਕਿ ਭਗਵੰਤ ਮਾਨ ਦੀਆਂ ਦੂਜੀਆਂ ਵੀਡੀਓਜ਼ ਬਾਰੇ ਰੈਗੂਲਰਲੀ ਕਿਹਾ ਜਾ ਰਿਹਾ ਵਾ। ਭਗਵੰਤ ਮਾਨ ਦੀ ਪਹਿਲਾਂ ਇੱਕ ਵੀਡੀਓ ਆਈ ਰਸ਼ੀਅਨ ਔਰਤ ਨਾਲ, ਅਸੀਂ ਕਿਹਾ ਕਿ ਅਸੀਂ ਉਮੀਦ ਕਰਦੇ ਕਿ ਸਾਡਾ ਚੀਫ ਮਿਨਿਸਟਰ ਐਡਾ ਕੀ ਕਹਿੰਦੇ ਹੁੰਦੇ ਕਿ ਇਮੋਰਲ ਨਹੀਂ ਹੋ ਸਕਦਾ, ਲੇਕਿਨ ਇਸ ਵੀਡੀਓ ਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਪਰ ਇਹਨਾਂ ਨੇ ਬਿਨਾਂ ਜਾਂਚ ਕਰਾਏ ਆਪੇ ਹੀ ਕੋਰਟ ਅਦਾਲਤ ਵਿੱਚ ਜਾ ਕੇ ਤੇ ਕਹਿ ਦਿੱਤਾ ਜੀ ਕਿ ਸਾਰੇ ਸੋਸ਼ਲ ਮੀਡੀਆ ਤੋਂ ਭਗਵੰਤ ਮਾਨ ਦੀ ਰਸ਼ੀਅਨ ਔਰਤ ਨਾਲ ਵੀਡੀਓ ਰਿਮੂਵ ਕੀਤੀ ਜਾਵੇ। ਉਸ ਤੋਂ ਬਾਅਦ ਭਗਵੰਤ ਮਾਨ ਦੀਆਂ ਦੁਬਾਰਾ ਵੀਡੀਓਜ਼ ਆਈਆਂ ਹੁਣ, ਜਿਹਦੇ ਚੋਂ ਗੁਰੂ ਸਾਹਿਬ ਦੀਆਂ ਫੋਟੋਆਂ ਤੇ ਤੁਪਕੇ ਤਰੌਂਕ ਰਿਹਾ ਵਾ।
ਸ਼ਰਾਬ ਦੇ, ਔਰ ਇੱਕ ਪਾਸੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਦੇ ਲਾਗੇ ਜਾ ਕੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਜਦੋਂ ਪਿਸ਼ਾਬ ਨਹੀਂ ਕਰਦਾ ਤੇ ਫਿਰ ਉਹਨਾਂ ਦੀ ਫੋਟੋ ਤੇ ਵੀ ਛਿੱਟੇ ਮਾਰਦਾ। ਇਸ ਤੇ ਵੀ ਕਦੀ ਕਿਸੇ ਪੰਜਾਬ ਸਰਕਾਰ ਨੇ ਉਹਦੀ ਕੋਈ ਫੋਰੈਂਸਿਕ ਜਾਂਚ ਕਿਸੇ ਲੈਬ ਤੋਂ ਨਹੀਂ ਕਰਾਈ। ਅੱਜ ਤੱਕ ਭਗਵੰਤ ਮਾਨ ਨੇ ਇਹ ਵੀ ਨਹੀਂ ਕਿਹਾ, ਦੇਖੋ ਉਹਦਾ ਹੰਕਾਰ ਦੇਖੋ ਤੁਸੀਂ, ਕਿ ਵੀ ਇਹ ਵੀਡੀਓ ਮੇਰੀ ਨਹੀਂਗੀ, ਮੈਂ ਨਹੀਂ ਕਿਤੇ ਜਾ ਕੇ ਗੁਰੂ ਸਾਹਿਬ ਦੀ ਫੋਟੋਆਂ ਤੇ ਕਿਸੇ ਤਰ੍ਹਾਂ ਦੇ ਸ਼ਰਾਬ ਦੇ ਤੁਪਕੇ ਮਾਰੇ, ਅੱਜ ਤੱਕ ਨਹੀਂ ਕਿਹਾ। ਉਹਦਾ ਹੰਕਾਰ ਦੇਖ ਲਓ, ਉਹ ਅਕਾਲ ਤਖਤ ਨੂੰ ਚੁਣੌਤੀ ਤਾਂ ਦੇ ਰਿਹਾ ਵਾ, ਉਹਦੇ ਨਾਲ ਮੱਥਾ ਲਾਉਣ ਤਾਂ ਜਾ ਰਿਹਾ, ਲੇਕਿਨ ਸਿੱਖਾਂ ਦੀਆਂ ਭਾਵਨਾਵਾਂ ਦੇ ਜਿਹੜਾ ਐਡਾ ਵੱਡਾ ਅਪਮਾਨ ਹੋਇਆ, ਜਿਹਦੇ ਚ ਅਕਾਲ ਤਖਤ ਦੇ ਜਥੇਦਾਰ ਨੇ ਇਹ ਵੀ ਨੋਟਿਸ ਲਿਆ, ਜਿੱਥੇ ਹੋਰ ਇਸ਼ੂਜ਼ ਲਏ, ਉਹਨਾਂ ਨੇ ਕਿਹਾ ਕਿ ਤੇਰੀਆਂ ਵੀਡੀਓਜ਼ ਆਈਆਂ, ਅੱਜ ਤੱਕ ਉਹਨਾਂ ਵੀਡੀਓਜ਼ ਨੂੰ ਡਿਨਾਈ ਨਹੀਂ ਕੀਤਾ। ਤੇ ਜਿਹੜੀਆਂ ਸਾਡੇ ਖਿਲਾਫ ਵੀਡੀਓਜ਼ ਬਣ ਰਹੀਆਂ ਰੋਜ਼ ਦਿਹਾੜੀ, AamAadmiParty ਦਾ ਜਿਹੜਾ ਇਹਨਾਂ ਦਾ IT wing ਆ, ਰੋਜ਼ ਕਦੀ ਮੇਰੇ ਖਿਲਾਫ ਵੀਡੀਓਜ਼ ਬਣਾਉਂਦੇ ਨੇ ਭੱਦੀਆਂ ਗੰਦੀਆਂ, ਕਦੀ ਕਿਸੇ ਹੋਰ ਆਪੋਜੀਸ਼ਨ ਦੇ ਲੀਡਰ ਦੇ ਖਿਲਾਫ, ਉਹਨਾਂ ਦੇ ਖਿਲਾਫ ਤਾਂ ਕਦੀ ਕੋਈ ਐਕਸ਼ਨ, ਕੋਈ IT cell the, IT act ਦਾ ਪਰਚਾ ਨਹੀਂ ਦਰਜ ਕੀਤਾ, ਕੋਈ ਕੇਸ ਨਹੀਂ ਰਜਿਸਟਰ ਕੀਤਾ। ਦਰਬਾਰ ਸਾਹਿਬ ਦੀਆਂ ਫੋਟੋਆਂ ਮੋਰਫ ਕੀਤੀਆਂ ਗਈਆਂ ਸ਼ਰੇਆਮ, ਦਰਬਾਰ ਸਾਹਿਬ ਦੀ ਤੋਹੀਨ ਕੀਤੀ ਗਈ, ਇੱਕ ਵੀ ਪਰਚਾ ਦਰਜ ਨਹੀਂ ਕੀਤਾ ਇਹਨਾਂ ਦੇ ਸਾਈਬਰ ਸੈੱਲ ਨੇ, ਇਹ ਕਹਿ ਕੇ ਕਿ ਇਹ ਜਿਹੜੀਆਂ ਵੀਡੀਓਜ਼ ਨੇ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਹੈ, ਜਾਂ ਹੋਰ ਬਹੁਤ ਸਾਰੀਆਂ ਆ ਰਹੀਆਂ ਨੇ। ਜਿੱਥੇ ਇਹਨਾਂ ਨੂੰ ਦਿਲ ਕਰਦਾ ਵਾ ਕਿ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਕਹਿਣਾ ਤੇ ਪਤਲੀ ਗਲੀ ਚੋਂ ਲੰਘ ਜਾਣਾ, ਉੱਥੇ ਕਰੀ ਜਾਂਦੇ ਨੇ, ਤੇ ਜਿੱਥੇ ਲੱਗਦਾ ਵਾ ਕਿ ਅਸੀਂ ਹੁਣ ਫਸ ਗਏ ਆ, ਉੱਥੇ ਆਪਣੇ ਕੋਲੋਂ ਹੀ ਫੋਰੈਂਸਿਕ ਲੈਬ ਦੀ ਰਿਪੋਰਟ ਲੈ ਕੇ ਮਨਘੜਤ ਤੇ ਉੱਥੇ ਦੂਜਿਆਂ ਦੇ ਪਰਚੇ ਦਰਜ ਕਰ ਦਿੱਤੇ। ਆ ਅਸਲ ਕਰਤੂਤ ਅੱਜ AamAadmiParty ਦੀ ਪੰਜਾਬ ਦੇ ਵਿੱਚ ਆ ਮੇਰੇ ਵੀਰੋ। ਗੱਲਾਂ ਤਾਂ ਹੋਰ ਬਹੁਤ ਨੇ, ਜਿਹੜੀਆਂ ਗੱਲਾਂ ਇਹ ਕਹਿੰਦੇ ਨੇ ਕਿ ਅਕਾਲ ਤਖਤ live ਰਿਕਾਰਡਿੰਗ ਕਰੇ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਮਸਲੇ ਤੇ ਤਾਂ ਐਫ ਆਈ ਆਰ ਦਰਜ ਕਰਤੀ, ਚਲੋ ਬਹੁਤ ਵਧੀਆ ਕੰਮ ਕੀਤਾ, ਲੇਕਿਨ ਜਿਹੜੀ ਬਰਗਾੜੀ ਦੀ ਹੋਈ ਬੇਅਦਬੀਆਂ ਦੋ ਹਜ਼ਾਰ ਪੰਦਰਾਂ ਦੀਆਂ, ਬਹਿਬਲ ਕਲਾਂ 'ਚ ਦੋ ਸਿੱਖ ਨੌਜਵਾਨ ਮਾਰੇ ਗਏ, ਕਦੀ ਉਹਦੇ ਤੇ ਵੀ ਕੋਈ ਕਾਰਵਾਈ ਕੀਤੀ ਹੈ? ਆਪਣੇ ਵੱਲੋਂ ਤਾਂ ਤੁਸੀਂ ਧਾਰਮਿਕ ਬਣਨਾ ਚਾਹੁੰਦੇ ਕਿ ਅਸੀਂ ਬੜੇ ਵੱਡੇ ਧਾਰਮਿਕ ਧਰਮੀ ਆ ਤੇ ਬੜੇ ਧਰਮ ਦੇ ਰਾਖੇ ਆ। ਤੁਸੀਂ ਜਾ ਕੇ ਸਾਰਿਆਂ ਨੇ ਉੱਥੇ ਬਰਗਾੜੀ ਵਿੱਚ ਇਕੱਠਾਂ ਵਿੱਚ ਸੌਹਾਂ ਖਾਧੀਆਂ ਹੋਈਆਂ ਨੇ। ਕੁਲਤਾਰ ਸੰਧਵਾਂ ਨੇ ਬਕਾਇਦਾ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੱਕੀ ਹੋਈ ਹੈ ਕਿ ਮੈਂ ਡੇਢ ਮਹੀਨੇ ਵਿੱਚ ਇਨਸਾਫ ਨਾ ਦਵਾਇਆ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ। ਬੜੇ ਢੀਠ ਨੇ। ਕੇਜਰੀਵਾਲ ਨੇ ਕਿਹਾ ਸੀ ਮੈਂ ਚੌਵੀਆਂ ਘੰਟਿਆਂ 'ਚ ਬੇਅਦਬੀਆਂ ਦਾ ਇਨਸਾਫ ਦਵਾਂਗਾ, ਲੇਕਿਨ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਤਾਂ ਤੁਸੀਂ ਅਕਾਲ ਤਖਤ ਜਾ ਕੇ ਇਹ ਵੀ ਦੱਸੋ ਕਿ ਬਰਗਾੜੀ ਔਰ ਬਹਿਬਲ ਕਲਾਂ ਦੇ ਕਤਲਾਂ 'ਚ, ਜਿਹਦੇ 'ਚ ਡੇਰਾ ਸੱਚਾ ਸੌਦਾ ਦਾ ਸ਼ਰੇਆਮ ਨਾਮ ਆ ਰਿਹਾ, ਜਿਹੜਾ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਮੁਜਰਮ ਪ੍ਰਦੀਪ ਕਲੇਰ, ਉਹਦਾ ਅਦਾਲਤ ਵਿੱਚ ਕਨਫੈਸ਼ਨ ਹੈ ਕਿ ਇਹ ਸਭ ਕੁਝ ਅਸੀਂ ਡੇਰਾ ਸੱਚਾ ਸੌਦਾ ਦੇ ਸਾਥ ਤੇ ਕਹਿਣ ਤੇ ਬੇਅਦਬੀਆਂ ਕੀਤੀਆਂ, ਉਹਦੇ ਤੇ ਤਾਂ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਔਰ ਸਾਰੇ ਮੁਕੱਦਮੇ ਬੇਅਦਬੀਆਂ ਦੇ ਔਰ ਡੇਰਾ ਸੱਚਾ ਸੌਦ ਸਾਧ ਦੇ ਤੇ ਪੁਲਿਸ ਅਫਸਰਾਂ ਦੇ, ਉਹ ਪੰਜਾਬ ਚੋਂ ਬਾਹਰ ਟਰਾਂਸਫਰ ਕਰਾ ਕੇ ਲੈ ਚੁੱਕੇ ਨੇ ਚੰਡੀਗੜ੍ਹ ਦੀ ਅਦਾਲਤ ਵਿੱਚ। ਤੁਹਾਡੀ ਸਰਕਾਰ ਉਹਦੇ 'ਚ ਕੁਝ ਨਹੀਂ ਕਰ ਸਕੀ। ਮੌੜ ਬੰਬ ਬਲਾਸਟ ਤੇ ਜਿੱਥੇ ਸੱਤ ਅੱਠ ਬੱਚੇ ਮਰ ਗਏ ਸੀਗੇ, ਤੁਸੀਂ ਜਾ ਜਾ ਕੇ ਉੱਥੇ ਇਹ ਕਹਿੰਦੇ ਨੇ ਕਿ ਮੌੜ ਬੰਬ ਬਲਾਸਟ ਤੇ ਅਸੀਂ ਇਨਸਾਫ ਦੇਵਾਂਗੇ। ਚਾਰ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਤੁਸੀਂ ਮੌੜ ਬੰਬ ਬਲਾਸਟ ਛੇੜਿਆ ਵੀ ਨਹੀਂਗਾ, ਕਿਉਂਕਿ ਉੱਥੇ ਗੱਡੀ ਜਿਹੜੀ ਵਰਤੀ ਗਈ, ਆਰਡੀਐਕਸ ਜਿਹੜਾ ਵਰਤਿਆ ਗਿਆ ਬਲਾਸਟ ਵਿੱਚ, ਉਹ ਡੇਰਾ ਸੱਚਾ ਸੌਦਾ ਦੇ ਉੱਥੋਂ ਹੀ ਆਇਆ ਸੀਗਾ। ਤੇ ਤੁਸੀਂ ਤਾਂ ਵੋਟਾਂ ਦਾ ਪ੍ਰਬੰਧ ਕਰਨਾ ਹੋਣਾ ਡੇਰਾ ਸੱਚਾ ਸੌਦਾ ਨਾ, ਜਿਵੇਂ ਪਹਿਲਾਂ ਅਕਾਲੀ ਕਰਦੇ ਰਹੇ, ਇਦਾਂ ਹੀ ਤੁਸੀਂ ਕਰਨਾ ਹੋਣਾ ਵਾ। ਇਸ ਕਰਕੇ ਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਇਨਸਾਫ ਦਿੱਤਾ, ਨਾ ਤੁਸੀਂ ਬਹਿਬਲ ਕਲਾਂ ਦੇ ਕਤਲਾਂ ਤੇ ਇਨਸਾਫ ਦਿੱਤਾ, ਤੇ ਨਾ ਤੁਸੀਂ ਮੌੜ ਬੰਬ ਬਲਾਸਟ ਤੇ ਇਨਸਾਫ ਦਿੱਤਾ। ਮੈਂ ਤਾਂ ਜਥੇਦਾਰ ਸਾਹਿਬ ਨੂੰ ਅਪੀਲ ਕਰੂੰਗਾ ਕਿ ਪਹਿਲਾਂ ਇਹਨਾਂ ਨੂੰ ਇਹ ਸਵਾਲ ਪੁੱਛੋ ਕਿ ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਕਰਕੇ ਤੇ ਬੜੀ ਵਾਹ-ਵਾਹ ਖੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਤੁਸੀਂ ਬੇਅਦਬੀਆਂ ਦੇ ਉੱਤੇ ਵਾਅਦੇ ਕੀਤੇ ਸੀਗੇ? ਕੀ ਤੁਸੀਂ ਬਹਿਬਲ ਕਲਾਂ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਹੈ? ਕੀ ਤੁਸੀਂ ਮੌੜ ਬੰਬ ਬਲਾਸਟ ਦੀ ਗੱਲ ਨੂੰ ਸਜ਼ਾ? ਸੋ ਕੁੱਲ ਮਿਲਾ ਕੇ ਮੇਰਾ ਅੱਜ ਦਾ live ਦਾ ਮਕਸਦ ਸੀਗਾ ਕਿ ਦੋਹਰੇ ਮਾਪਦੰਡ ਨੇ, ਬੜੀ ਬੇਸ਼ਰਮੀ ਦੇ ਨਾਲ ਆਪਣੇ ਵਿਰੋਧੀਆਂ ਦੇ ਤਾਂ ਪਰਚੇ ਦਰਜ ਹੋ ਰਹੇ ਨੇ, ਲੇਕਿਨ ਜਿਹੜੀਆਂ ਕਰਤੂਤਾਂ ਤੇ ਗਲਤੀਆਂ ਆਪ ਕਰਦੇ ਨੇ, ਰਿਕਾਰਡ ਹੋ ਜਾਂਦੀਆਂ, ਦਿੱਲੀ ਵਿਧਾਨ ਸਭਾ ਚ ਅਤੀਸ਼ੀ ਦੀ ਆ ਗਈ, ਉਹਦੇ ਤੇ ਨਹੀਂ ਕੋਈ ਕਾਰਵਾਈ ਐਸੇ ਹੋਣ ਦੇਣੀ। ਔਰ ਕੱਲ ਦਾ ਸਾਰਾ ਸੋਸ਼ਲ ਮੀਡੀਆ ਦਾ ਜ਼ੋਰ ਲੱਗਾ, ਸੱਚ ਸਾਹਮਣੇ ਆ ਗਿਆ, ਜਲੰਧਰ ਕਮਿਸ਼ਨਰ ਨੇ ਐਫ ਆਈ ਆਰ ਦਰਜ ਕਰ ਦੀ, ਉਹ ਏ ਆਈ ਕੀ ਵੀਡੀਓ ਥੀ। ਹੁਣ ਜਲੰਧਰ ਕਮਿਸ਼ਨਰ ਨੂੰ ਫਸਾਤਾ ਇਹਨਾਂ ਨੇ। ਹੋ ਸਕਦਾ ਡੀਜੀਪੀ ਪੰਜਾਬ ਪੁਲਿਸ ਨੂੰ ਵੀ ਤਲਬ ਕਰੇ ਦਿੱਲੀ ਦੀ ਵਿਧਾਨ ਸਭਾ। ਫਸਣਗੇ ਤਾਂ ਉਹ, ਨੌਕਰੀਆਂ ਤਾਂ ਉਹਨਾਂ ਦੀਆਂ ਜਾਣਗੀਆਂ, ਚਾਰਜ ਸ਼ੀਟ ਤਾਂ ਉਹ ਹੋਣਗੇ, ਰੈੱਡ ਐਂਟਰੀਜ਼ ਤਾਂ ਉਹਨਾਂ ਦੇ ਅੰਦਰ ਹੋਣਗੀਆਂ। ਇਹਨਾਂ ਨੇ ਤਾਂ ਦੰਦ ਕੱਢ ਕੇ ਦਿਖਾ ਦੇਣੇ ਕਿ ਅਸੀਂ ਤਾਂ ਜੀ ਪਰਚਾ ਦਰਜ ਕਰਾਇਆ ਸੀਗਾ, ਲੇਕਿਨ ਅਸੀਂ ਜ਼ਿੰਮੇਵਾਰ ਨਹੀਂ। ਇਹਨਾਂ ਨੇ ਪੱਲਾ ਝਾੜ ਕੇ ਸਾਰਿਆਂ ਨੇ ਨੱਠ ਜਾਣਾ। ਸੋ ਆ ਅੱਜ ਪੰਜਾਬ ਦੇ ਵਿੱਚ ਗੁਜ਼ਰ ਰਿਹਾ ਹੈ ਸ਼ਰੇਆਮ ਪੁਲਿਸ ਸਟੇਟ। ਇਸੇ ਨੂੰ ਪੁਲਿਸ ਸਟੇਟ ਕਹਿੰਦੇ, ਜਦੋਂ ਪੁਲਿਸ ਗਲਤ ਕੰਮਾਂ ਤੇ ਉਤਰ ਆਵੇ ਔਰ ਅਬਿਊਜ਼ ਆਫ ਪਾਵਰ ਕਰੇ, ਅਬਿਊਜ਼ ਆਫ ਸਟੇਟ ਪਾਵਰ ਕਰੇ ਔਰ ਆਪਣੇ ਪੋਲੀਟੀਕਲ ਬੰਦਿਆਂ ਨੂੰ ਖੁਸ਼ ਕਰ ਝੂਠੀ ਐਫ ਆਈ ਆਰ ਦਰਜ ਕਰੇ, ਹਰ ਮੁਮਕਿਨ ਝੂਠੀ ਝੂਠੇ ਪਰਚੇ ਦਰਜ ਕਰਕੇ ਆਪੋਜੀਸ਼ਨ ਨੂੰ ਧਮਕਾਵੇ, ਡਰਾਵੇ, ਪੱਤਰਕਾਰਾਂ ਨੂੰ ਡਰਾਵੇ, ਇੰਡੀਪੈਂਡੈਂਟ ਮੀਡੀਆ ਦਾ ਮੂੰਹ ਬੰਦ ਕਰਾਵੇ ਔਰ ਮੇਨ ਸਟ੍ਰੀਮ ਮੀਡੀਆ ਦਾ ਮੂੰਹ ਰਜਾਵੇ, ਉਹਨਾਂ ਨੂੰ ਭਰ ਭਰ ਕੇ ਐਡਸ ਦਿੱਤੀਆਂ ਜਾਣ। ਇਸੇ ਨੂੰ ਹੀ ਅੱਜ ਪੰਜਾਬ ਦੇ ਵਿੱਚ ਮੈਂ ਕਹਿ ਸਕਦਾ ਕਿ ਪੁਲਿਸ ਸਟੇਟ ਦਾ ਨਾਮ ਦਿੱਤਾ ਹੋਇਆ। ਸੋ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ, ਇਹ ਗੱਲਾਂ ਜ਼ਰੂਰ ਤੁਹਾਨੂੰ ਵੀ ਪੁੱਛਣੀਆਂ ਚਾਹੀਦੀਆਂ ਜੋ ਇਸ ਤਰ੍ਹਾਂ ਦੀਆਂ ਇੱਕ ਤਰਫਾ ਮਨਘੜਤ, ਝੂਠੀਆਂ, ਬੇਬੁਨਿਆਦ, ਇਲੀਗਲ, ਅਨਕਨਸਟੀਟਿਊਸ਼ਨਲ, ਇਲਿਜਿਟੀਮੇਟ ਜੋ ਪੋਲੀਟੀਕਲ ਵੈਂਡੇਟਾ ਆਪਣੇ ਵਿਰੋਧੀਆਂ ਤੇ ਜਿਹੜਾ ਪਰਚੇ ਦਰਜ ਕਰਕੇ ਕੀਤਾ ਜਾ ਰਿਹਾ, ਉਸ ਦੀ ਤੁਹਾਨੂੰ ਸਾਰਿਆਂ ਨੂੰ ਵੀ ਨਿਖੇਧੀ ਕਰਨੀ ਚਾਹੀਦੀ। ਮੇਰੇ ਨਾਲ ਜੁੜਨ ਵਾਸਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ।